ਮੈਂ ਉੱਥੇ ਖੜੀ ਸੀ। ਮੈਂ ਪਿੱਛੇ ਮੂੰਹ ਕੀਤਾ, ਕੁੱਤਾ ਆ ਕੇ ਮੇਰੇ ਪਿੱਛੇ ਛਲਾਂਗ ਮਾਰੀ ਤੇ ਪਿੱਛੇ ਪਿੱਠ ਤੇ ਚੜ੍ਹ ਗਿਆ। ਉਹਨੇ ਫਿਰ ਨਾ ਮੈਂ ਚੀਕ, ਫਿਰ ਉਹਨੇ ਦੰਦੀ ਪਿੱਛੇ ਵੱਢ ਲੱਗ ਪਿਆ। ਫਿਰ ਜਾ ਕੇ ਉਹ ਅੰਕਲ ਮਿਸ ਉਹਨਾਂ ਨੇ ਛਡਾਇਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਆਰਾਮਪੁਰਾ ਦੇ ਵਸਨੀਕਾਂ ਨੇ ਅੱਜ ਇਕੱਠੇ ਹੋ ਕੇ ਅਵਾਰਾ ਕੁੱਤਿਆਂ ਦੀ ਵੱਧ ਰਹੀ ਸਮੱਸਿਆ ਤੇ ਗੰਭੀਰ ਚਿੰਤਾ ਜਤਾਈ। ਮੁਹੱਲਾ ਵਾਸੀਆਂ ਦੇ ਅਨੁਸਾਰ ਹਰ ਰੋਜ਼ ਇਹ ਕੁੱਤੇ ਕਿਸੇ ਨਾ ਕਿਸੇ ਬੱਚੇ ਜਾਂ ਬਜ਼ੁਰਗ ਨੂੰ ਨਿਸ਼ਾਨਾ ਬਣਾਉਂਦੇ ਹਨ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਸੰਬੰਧਿਤ ਅਧਿਕਾਰੀਆਂ ਨੂੰ ਸ਼ਿਕਾਇਤ ਕਰ ਚੁੱਕੇ ਹਨ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਨਤੀਜੇ ਵਜੋਂ ਬੱਚੇ ਘਰੋਂ ਬਾਹਰ ਖੇਡਣ ਤੋਂ ਕਤਰਾਉਂਦੇ ਹਨ ਅਤੇ ਲੋਕ ਸਵੇਰੇ ਸ਼ਾਮ ਘਰੋਂ ਨਿਕਲਣ ਵੇਲੇ ਡਰ ਮਹਿਸੂਸ ਕਰਦੇ ਹਨ ਅਤੇ ਇਹ ਅਵਾਰਾ ਕੁੱਤੇ ਮਾਸੂਮ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹਨ, ਜਿਸ ਕਾਰਨ ਮੁਹੱਲੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਇਸ ਬਾਬਤ ਇਕੱਠੇ ਹੋਏ ਮੁਹੱਲਾ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸੰਜੀਵ ਸ਼ਰਮਾ ਟੀਟੂ ਜੀ।
ਹਾਂਜੀ ਸ਼ਰਮਾ ਜੀ, ਆਪਣਾ ਅੱਜ ਤੁਸੀਂ ਇੱਥੇ ਮਹੱਲੇ ਵਾਸੀਆਂ ਦੇ ਨਾਲ ਖੜੇ ਆ, ਕੀ ਮਾਮਲਾ ਕੀ ਸਾਰਾ?
ਮਾਮਲਾ ਇਹ ਆ ਵੀ ਇੱਥੇ ਕੁੱਤੇ ਆ ਚਾਰ ਪੰਜ, ਤੇ ਜਿਹੜਾ ਵੀ ਇੱਧਰੋਂ ਲੰਘਦਾ ਆ, ਬਹੁਤ ਪੈਂਦੇ ਆ ਕੁੱਤੇ। ਇਹ ਥੋੜੇ ਦਿਨ ਪਹਿਲਾਂ ਇੱਧਰ ਸਾਡੇ ਆਹ ਮੈਡਮ ਹੈਗੇ ਆ, ਇਹਨਾਂ ਨੂੰ ਪਏ ਸੀਗੇ। ਉਦੋਂ ਅਸੀਂ ਕਮਿਸ਼ਨਰ ਮੈਡਮ ਨੂੰ ਐਪਲੀਕੇਸ਼ਨ ਵੀ ਦੇ ਕੇ ਆਏ ਆ। ਸੋ ਕਮਿਸ਼ਨਰ ਮੈਡਮ ਨੇ ਵੀ ਕੋਈ ਚੱਜ ਦਾ ਸਾਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਇਹਦਾ ਕੋਈ ਹੱਲ ਹੈ ਨਹੀਂ। ਆਪਾਂ ਇੱਕ ਗੱਲ ਕਹਿੰਦੇ ਆ ਵੀ ਕੁੱਤਿਆਂ ਦਾ ਕੋਈ ਹੱਲ ਹੈ ਨਹੀਂ। ਕੁੱਤੇ ਭਾਵੇਂ ਮਾਰ ਮਾਰ ਕੇ ਬੰਦਾ ਮਾਰ ਦੇਣ, ਤੇ ਬੰਦੇ ਦੀ ਜਾਨ ਦੀ ਕੋਈ ਵੈਲਿਊ ਨਹੀਂ ਹੈਗੀ, ਕੁੱਤਿਆਂ ਦੀ ਵੈਲਿਊ ਹੈਗੀ ਹੈ ਇੱਥੇ। ਸੋ ਜੋ ਵੀ ਕਾਨੂੰਨ ਆ, ਬੜਾ ਗਲਤ ਬਣਿਆ ਹੋਇਆ ਆ। ਅਸੀਂ ਤਾਂ ਕਹਿ ਕਹਿ, ਅੱਜ ਦੇ ਨਹੀਂ, ਅਸੀਂ ਤਾਂ ਪਹਿਲਾਂ ਵੀ ਕਹਿ ਕਹਿ ਥੱਕ ਗਏ ਆ ਵੀ ਇਹਨਾਂ ਕੁੱਤਿਆਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਪਰ ਇਹਦਾ ਕੋਈ ਮਸਲਾ ਇੱਥੇ ਤੱਕ ਕਿ ਜਿੱਦਣ ਦੀ ਅਸੀਂ ਐਪਲੀਕੇਸ਼ਨ ਦਿੱਤੀ ਆ, ਕੋਈ ਇੱਥੇ ਦੇਖਣ ਤੱਕ ਨਹੀਂ ਆਇਆ। ਚਲੋ ਕਾਰਵਾਈ ਤਾਂ ਬਾਅਦ ਦੀ ਗੱਲ ਆ ਵੀ ਕੋਈ ਕਾਰਵਾਈ ਕਰਨੀ ਆ ਕੁੱਤਿਆਂ ਤੇ, ਕਾਰਵਾਈ ਤੋਂ ਬਾਅਦ ਦੀ ਗੱਲ ਆ, ਪਰ ਕੋਈ ਦੇਖਣ ਤੱਕ ਨਹੀਂ ਆਇਆ ਹੈਗਾ ਵੀ ਕੀ ਇੱਥੇ ਹੋਇਆ।
ਇਹ ਜਿਹੜੇ ਕੁੱਤੇ ਅਵਾਰਾ ਵਾ ਜਾਂ ਕਿੱਦਾਂ?
ਨਹੀਂ, ਕੁੱਤੇ ਹੈਗੇ ਅਵਾਰਾ ਹੀ ਆ ਜੀ, ਠੀਕ ਆ ਨਾ, ਸਾਰਾ ਦਿਨ ਬੈਠੇ ਇੱਥੇ ਰਹਿੰਦੇ ਆ। ਰਸਤਾ ਨਹੀਂ, ਪਰਵਰਿਸ਼ ਚਲੋ ਜੀ, ਰੋਟੀ ਰੂਟੀ ਪਾਉਂਦੇ ਆ, ਰੋਟੀ ਤਾਂ ਜਿਹੜੇ ਵੀ ਹੈਗੇ ਮਹੱਲੇ ਵਾਲੇ ਇੱਥੋਂ ਪਾਉਂਦੇ ਆ ਰੋਟੀ, ਪਰ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਰੋਟੀ ਪਾਉਂਦਾ ਨਹੀਂ ਪਾਉਂਦਾ।
ਵਗੈਰਾ ਕੌਣ ਕਰ ਰਿਹਾ?
ਸਾਨੂੰ ਤਾਂ ਇਹ ਮਸਲਾ ਗੱਲ ਆ ਵੀ ਕੁੱਤਿਆਂ ਦਾ ਮਸਲਾ ਹੱਲ ਹੋਣਾ ਚਾਹੀਦਾ, ਠੀਕ ਆ।
ਦਰਖਾਸਤ ਵਗੈਰਾ ਸਰ ਦਿੱਤੀ ਹੋਵੇ?
ਦਰਖਾਸਤ ਦਿੱਤੀ ਆ ਕਮਿਸ਼ਨਰ ਮੈਡਮ ਦੇ, ਠੀਕ ਆ ਜੀ। ਉਹ ਕਹਿੰਦੇ ਜੀ ਸਾਡਾ ਉੱਥੇ ਕੰਮ ਚੱਲ ਰਿਹਾ ਬਾਬੇ ਗਦੀ, ਉਹ ਇੱਕ ਬਣ ਰਿਹਾ ਆ ਜੀ, ਉਹ ਇੰਜੈਕਸ਼ਨ ਲਾਵਾਂਗੇ, ਸੈਂਟਰ ਲਾਵਾਂਗੇ, ਪਰ ਦੇਖਣ ਤੱਕ ਨਹੀਂ ਆਇਆ। ਗੱਲ ਤਾਂ ਬਾਅਦ ਦੀ ਗੱਲ ਆ ਵੀ ਸੈਂਟਰ ਤਾਂ ਪਤਾ ਨਹੀਂ ਕਦੋਂ ਦਾ ਬਣ ਰਿਹਾ ਆ, ਪਰ ਦੇਖਣ ਤੱਕ ਨਹੀਂ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਇਹ ਨਹੀਂ ਦੇਖਣ ਆਇਆ ਵੀ ਹਾਂ ਵੀ ਕੁੱਤੇ, ਉਹ ਆਪ ਡਰਦੇ ਆ।
ਕਿਹੜਾ ਇੱਥੇ ਹੁਣ ਆਹ ਸਾਡੇ ਆਹ ਇੱਧਰ ਹੈਗੇ, ਇਹਨਾਂ ਦੇ ਡੈਥ ਹੋਈ ਸੀ ਫਾਦਰ ਸਾਹਿਬ ਦੀ ਇੱਧਰ ਬਬਲੂ ਦੇ, ਠੀਕ ਆ। ਇੱਥੇ ਅਫਸੋਸ ਕਰਨ ਤੱਕ ਨਹੀਂ ਕੋਈ ਬੰਦਾ ਆ ਸਕਦਾ ਹੈਗਾ ਇਹਨਾਂ ਦੇ ਘਰੇ ਆ ਕੇ ਵੀ ਅਸੀਂ ਅਫਸੋਸ ਕਰ ਆਈਏ, ਕਿਉਂਕਿ ਇੱਥੇ ਕੁੱਤੇ ਬਹੁਤ ਪੈਂਦੇ ਆ। ਮੈਂ ਹੀ ਪਹਿਲੇ ਦਿਨ ਆਇਆ ਤੇ ਮੇਰੇ ਦੁਆਲੇ ਵੀ ਹੋਏ ਆ। ਬੰਦੇ ਦੋ ਬਾਹਰ ਖੜ ਕੇ ਉਹਨਾਂ ਨੂੰ ਅੰਦਰ ਲੈ ਕੇ ਜਾਂਦੇ ਸੀ ਤੇ ਅਫਸੋਸ ਕਰਕੇ ਆਉਂਦੇ ਸੀਗੇ। ਦੇਖੋ ਕਿੱਡਾ ਵੱਡਾ ਹੈਗਾ ਆ ਇਹ। ਪਰ ਕਿਸੇ ਨੂੰ ਵੀ, ਪ੍ਰਸ਼ਾਸਨ ਨੂੰ ਤਾਂ ਅਸੀਂ ਕਹਿ ਕੇ ਥੱਕ ਗਏ ਆ, ਕੋਈ ਫਾਇਦਾ ਹੀ ਨਹੀਂ ਹੈਗਾ, ਸਮਝ ਨਹੀਂ ਲੱਗਦੀ ਸਾਨੂੰ ਕੀ ਇਹਨਾਂ ਨੂੰ। ਹੁਣ ਅਸੀਂ ਥੋੜੀ ਕੁੱਤਿਆਂ ਦਾ ਕੋਈ ਹੱਲ ਕਰ ਸਕਦੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਮਾਰ ਸਕਦੇ ਨਹੀਂ, ਕਹਿੰਦੇ ਜੀ ਮਾਰ ਨਹੀਂ ਸਕਦੇ ਕੁੱਤਿਆਂ ਨੂੰ। ਜੇ ਮਾਰ ਨਹੀਂ ਸਕਦੇ, ਚਲੋ ਅਸੀਂ ਵੀ ਕਹਿੰਦੇ ਮਾਰ ਨਹੀਂ ਸਕਦੇ, ਪਰ ਇਹਨਾਂ ਦਾ ਕੋਈ ਮਸਲੇ ਦਾ ਹੱਲ ਤਾਂ ਕੀਤਾ ਜਾਵੇ ਜੀ।
ਮੇਰਾ ਨਾਮ ਮਨਜਿੰਦਰ ਕੌਰ।
ਕਿਹੜੇ ਮਹੱਲੇ ਤੋਂ?
ਰਾਮਪੁਰੇ।
ਹਾਂਜੀ।
ਰਾਮਪੁਰੇ ਮਹੱਲੇ ਤੋਂ, ਹਾਂਜੀ।
ਕੀ ਮਾਮਲਾ ਕੀ ਜਿਹੜਾ ਅੱਜ ਇਕੱਠ ਕੀਤੇ?
ਅਸੀਂ ਜੀ ਮੇਰੇ ਸਹੁਰਾ ਪੂਰਾ ਹੋਇਆ ਸੀ, ਅਸੀਂ ਅਸਥੀਆਂ ਤਾਰ ਕੇ ਆ ਰਹੇ ਸੀ ਤਾਂ ਮੇਰੀ ਕੁੜੀ ਦੇ ਮੋਹਰੇ ਸੀ, ਅਸੀਂ ਪਿੱਛੇ ਸੀ, ਹਜੇ ਸਾਰੀ ਫੈਮਿਲੀ ਸੀ ਸਾਰੀ। ਫਿਰ ਵੀ ਸਾਡੇ ਨਾ ਦੇਖਦੇ ਦੇਖਦੇ ਕੁੜੀ ਨੂੰ ਕੁੱਤੇ ਨੇ ਫੜ ਲਿਆ, ਵੱਢ ਲਿਆ ਇਹਨੂੰ ਚੰਗੀ। ਅਸੀਂ ਜੇ ਉਹ ਮਿਸਤਰੀ ਨਾ ਲੱਗੇ ਹੁੰਦੇ ਤਾਂ ਸਾਡੀ ਕੁੜੀ ਨੂੰ ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਖਾ ਲੈਣਾ ਸੀ।
ਕੋਈ ਉੱਚ ਅਧਿਕਾਰੀ ਨੂੰ ਦਰਖਾਸਤ ਵਗੈਰਾ ਦਿੱਤੀ ਤੁਸੀਂ?
ਨਹੀਂ, ਅਸੀਂ ਤਾਂ ਕਹਿ ਕਹਿ ਕੇ ਥੱਕ ਗਏ, ਕੋਈ ਨਹੀਂ ਸਾਡੀ ਸੁਣਦਾ ਹੈਗਾ।
ਮਹੱਲੇ ਵੱਲੋਂ ਕੋਈ ਦਰਖਾਸਤ ਦਿੱਤੀ ਹੋਵੇ?
ਮਹੱਲੇ ਵੱਲੋਂ ਦਿੱਤੀ ਗਈ ਹੈ।
ਹਾਂਜੀ, ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਦਿੱਤੀ ਆ।
ਤੇ ਕੋਈ ਕਾਰਵਾਈ ਕੀਤੀ ਹੋਵੇ?
ਕਾਰਵਾਈ ਕੋਈ ਨਹੀਂ ਕੀਤੀ ਹੈਗੀ ਸਾਡੇ ਤੇ।
ਤੇ ਕੀ ਮੰਗ ਰੱਖਦੇ ਆਪਾਂ?
ਆਪਾਂ ਤਾਂ ਇਹੀ ਕਹਿੰਦੇ ਵੀ ਇਹਨਾਂ ਦਾ ਕੋਈ ਜਲਦੀ ਤੋਂ ਜਲਦੀ ਕੋਈ ਹੱਲ ਕਰੋ ਵੀ ਕੁੱਤਿਆਂ ਦਾ।
ਹਾਂਜੀ, ਮੇਰਾ ਨਾਂ ਜੋਤੀ ਆ।
ਕਿਹੜੇ ਮਹੱਲੇ ਦੇ?
ਹਾਂਜੀ, ਇੱਥੇ ਰਾਮਪੁਰੇ ਮਹੱਲੇ ਦੇ।
ਅੱਜ ਮਹੱਲੇ ਵਾਸੀ ਇਕੱਠੇ ਹੋਏ ਆ, ਕੀ ਮਾਮਲਾ ਕੀ ਸਾਰਾ?
ਇਹ ਡੌਗੀਆਂ ਦਾ ਮਾਮਲਾ ਆ। ਇਹ ਸਾਨੂੰ ਵੀ ਦੋ ਵਾਰੀ ਪਏ, ਮੇਰੇ ਬੇਟਿਆਂ ਨੂੰ ਵੀ ਪਏ ਆ। ਇੱਕ ਵਾਰੀ ਮੇਰਾ ਗਿੱਟਾ ਫੜ ਲਿਆ ਸੀ ਉਹਨਾਂ ਨੇ ਪੈਰ ਦਾ, ਥੋੜਾ ਨਿਸ਼ਾਨ ਪੈ ਗਿਆ ਸੀ ਇਹਨਾਂ ਦਾ। ਫਿਰ ਥੋੜੇ ਦਿਨ ਪਹਿਲਾਂ ਵੀ ਪਏ, ਉੱਥੇ ਮਹੱਲੇ ਦੇ ਕਿਸੇ ਬੰਦੇ ਨੇ ਫਿਰ ਮੈਨੂੰ ਬਚਾਇਆ ਸੀਗਾ।
ਕੋਈ ਉੱਚ ਅਧਿਕਾਰੀ ਨੂੰ ਮਿਲੇ ਤੁਸੀਂ?
ਨਹੀਂ, ਮੈਂ ਕਿਸੇ ਨੂੰ ਨਹੀਂ ਮਿਲੀ ਹੈਗੀ ਵੈਸੇ ਉਸ ਵੇਲੇ ਤਾਂ ਕਿਸੇ ਨੂੰ ਨਹੀਂ ਕਹਿੰਦੀ ਵੈਸੇ।
ਮਹੱਲੇ ਵਾਸੀਆਂ ਵੱਲੋਂ ਕੋਈ ਦਰਖਾਸਤ ਦਿੱਤੀ ਹੋਵੇ?
ਇਹਨਾਂ ਨੂੰ ਮੈਂ ਦਰਖਾਸਤ, ਹਾਂਜੀ, ਇਹਨਾਂ ਨੂੰ ਦਿੱਤੀ ਸੀਗੀ ਵੀ ਇੱਦਾਂ ਦਾ।
ਕੀ ਮੰਗ ਰੱਖਦੇ ਆਪਾਂ?
ਮੈਂ ਤਾਂ ਇਹੀ ਕਹਿੰਦੀ ਇਹਨਾਂ ਦਾ ਇਲਾਜ ਕਰੋ ਬਸ ਤੁਸੀਂ, ਹੋਰ ਇਹਨਾਂ ਦਾ ਕੁਛ ਨਹੀਂ, ਇਲਾਜ ਕਰੋ। ਮਾਰਨਾ ਸੀ ਇਹਨਾਂ ਨੂੰ ਹੈ ਨਹੀਂ ਉਹ, ਪਰ ਇਹ ਪੈਂਦੇ ਬਹੁਤ ਜ਼ਿਆਦਾ ਆ। ਮੇਰੇ ਬੇਟੇ ਨੇ ਵੀ ਲੱਤ ਫੜ ਲਈ ਸੀ, ਮੇਰੇ ਬੇਟੇ ਦੀ ਵੀ।
ਇਹ ਪਾਲਤੂ ਆ ਜਾਂ ਕਿੱਦਾਂ ਮਤਲਬ?
ਨਹੀਂ, ਪਾਲਤੂ ਨਹੀਂ ਹੈਗੇ ਇਹ, ਵੈਸੇ ਹੀ ਅਵਾਰਾ ਹੀ ਆ, ਪਾਲਤੂ ਨਹੀਂ ਹੈਗੇ। ਇਧਰੋਂ ਕੋਈ ਬੰਦਾ ਨਹੀਂ ਆ ਸਕਦਾ, ਨਾ ਜਾ ਸਕਦਾ, ਨਾ ਖੜ ਸਕਦਾ, ਨਾ ਗੱਲ ਕਰ ਸਕਦਾ ਕਿਸੇ ਦੇ ਨਾਲ ਵੀ, ਇੰਨਾ ਡਰ ਲੱਗਦਾ ਇਹਨਾਂ ਤੋਂ। ਬਸ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਇਹਨਾਂ ਦਾ ਕੋਈ ਇਲਾਜ ਕਰੋ ਬਸ।